ਅੱਜ ਹੜ੍ਹ ਪੀੜਤਾਂ ਦਾ ਅ, ਇੱਥੇ ਅ, ਜਾਇਜ਼ਾ ਲੈਣ ਆਏ ਹੋ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ ਜੀ, ਪਹਿਲਾਂ ਤੇ ਅਸੀਂ ਤੁਹਾਡੇ ਚੈਨਲ ਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੇਰੇ ਨਾਲ ਨੇ ਸਰਦਾਰ ਭਜਨ ਸਿੰਘ ਜੀ ਬਿੱਲੂ ਭਾਜੀ ਡਬਈ ਵਾਲੇ, ਔਰ ਸਾਡੇ ਨਾਲ ਨਾ ਬਾਗੂਵਾਲ ਦੀ ਸਾਰੇ ਪਿੰਡ ਦੀ ਸੰਗਤ ਆ। ਕੱਲ ਤੁਸੀਂ ਇੱਕ ਦੇਖਿਆ ਹੋਣਾ ਵੀਡੀਓ ਵਾਇਰਲ ਹੋ ਰਹੀ ਸੀ, ਕਿਸੇ ਨੇ ਵੀਡੀਓ ਬਣਾ ਕੇ ਪਾਤੀ ਜੀ ਸਰਕਾਰ ਦੇ ਨੁਮਾਇੰਦੇ ਤਾਂ ਕੁਝ ਨਹੀਂ ਕਰਦੇ, ਸਰਕਾਰ ਵੱਲੋਂ ਕੋਈ ਮੰਤਰੀ ਨਹੀਂ ਆਇਆ, ਸਰਕਾਰ ਵੱਲੋਂ ਸਾਨੂੰ ਇੱਥੇ ਕੁਝ ਨਹੀਂ ਮਿਲਿਆ। ਆਹ ਮਾਰੇ ਮਗਰ ਪਿੰਡ ਬਾਗੂਵਾਲ ਦੇ ਸਰਪੰਚ ਸਾਹਿਬ ਖੜੇ ਨੇ, ਆਹ ਸਾਰੀ ਸੰਗਤ ਖੜੀ ਹੈ। ਜਿਸ ਦਿਨ ਤੋਂ ਹੜ੍ਹ ਆਇਆ ਉਸ ਦਿਨ ਤੋਂ ਲੈ ਕੇ ਡੰਗਰਾਂ ਦੇ ਅਚਾਰ ਵਾਸਤੇ ਅਚਾਰ ਭੇਜਿਆ ਵਾ, ਪੱਠੇ ਭੇਜੇ ਆ, ਫੀਡ ਭੇਜੀ ਆ, ਰਾਸ਼ਨ ਵੀ ਦਰਬਦਰ ਟਾਈਮ ਟੂ ਟਾਈਮ ਭੇਜ ਰਹੇ ਆ। ਜੇ ਇਹ ਸਾਰੀ ਸੰਗਤ ਬੈਠੀ, ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਕੋਲ ਨਹੀਂ ਆਇਆ ਜੀ, ਦੱਸੋ ਜੀ।
ਆਇਆ ਜੀ, ਆਇਆ, ਸਭ ਕੁਝ।
ਆਹ ਸਰਪੰਚ ਸਾਹਿਬ ਖੜੇ ਜੀ, ਇਹਨਾਂ ਨੂੰ ਪੁੱਛ ਲਓ।
ਰਾਸ਼ਨ ਵੀ ਆ ਰਿਹਾ, ਤਰਪਾਲਾਂ ਵੀ ਮਿਲੀਆਂ ਹੈਗੀਆਂ, ਵੈਸੇ ਕੁਝ ਘਟ ਗਈਆਂ ਸੀਗੀਆਂ ਥੋੜ੍ਹੀਆਂ ਜਿਹੀਆਂ।
ਪਰ ਅਸੀਂ ਇਹਨਾਂ ਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਾ ਰਹੇ ਹਾਂ ਜੀ। ਅਸੀਂ ਇਹਨਾਂ ਨੂੰ ਕਿਹਾ ਵੀ ਜਿਹੜੀ ਚੀਜ਼ ਤੁਸੀਂ ਲਿਖਤੀ ਰੂਪ ਚ ਸਾਨੂੰ ਦਿਓ ਵੀ ਆਹ ਚੀਜ਼ ਚਾਹੀਦੀ, ਤੁਹਾਨੂੰ ਅਸੀਂ ਹੋਰ ਦੇਵਾਂਗੇ। ਪਰ ਜਿੱਦਾਂ ਲੋਕੀ ਦੋ ਕੁ ਬੰਦੇ ਆਉਂਦੇ, ਵੀਡੀਓ ਬਣਾ ਕੇ ਚੱਲ ਜਾਂਦੇ ਜੀ ਸਰਕਾਰ ਕੁਛ ਨਹੀਂ ਕਰਦੀ, ਸਰਕਾਰ ਕੁਛ ਨਹੀਂ ਕਰਦੀ।
ਇੱਕ ਸਮੱਸਿਆ ਲਗਾਤਾਰ ਚੱਲ ਰਹੀ ਲਾਈਟ ਵਾਲੀ, ਉਹ ਕਰਵਾ ਦਿਓ ਹੱਲ, ਉਹ ਨਹੀਂ ਹੋ ਰਹੀ ਸਾਡੀ।
ਜਿਹੜੀ ਲਾਈਟ ਵਾਲੀ ਸਮੱਸਿਆ ਵਾ ਜੀ, ਇਹਨਾਂ ਨੇ ਦੱਸੀ
ਕਹਿੰਦੇ ਅਸੀਂ ਸਿਰਫ ਰਾਤ ਨੂੰ ਛੱਡਣੀ ਹੈ, ਦਿਨੇ ਨਹੀਂ ਛੱਡਣੀ।
ਉਹਨਾਂ ਵੱਲੋਂ ਅ, ਕੀ ਪ੍ਰਬੰਧ ਕੀਤੇ ਗਏ ਆ ਤੁਹਾਡੇ ਵੱਲੋਂ, ਜੋ ਖਾਸ ਪ੍ਰਬੰਧ ਨੇ ਸਾਰੇ ਕੀ ਕੀਤੇ?
ਦੇਖੋ ਜੀ, ਖਾਸ ਪ੍ਰਬੰਧ ਸਭ ਤੋਂ ਪਹਿਲਾਂ ਮੈਡੀਕਲ ਸਹੂਲਤ ਜਿਹੜੀ ਹੈ, ਚੌਵੀ ਘੰਟੇ ਐਂਬੂਲੈਂਸ ਇੱਥੇ ਖੜੀ ਹੈ ਜੀ। ਡੰਗਰਾਂ ਵਾਸਤੇ ਜੇ ਇਹਨਾਂ ਨੂੰ ਦਵਾਈ ਚਾਹੀਦੀ, ਉਹ ਵੀ ਚੌਵੀ ਘੰਟੇ ਇੱਥੇ ਅਵੇਲੇਬਲ ਹੈ ਜੀ। ਪਟਵਾਰੀ, ਮਾਲ ਮਹਿਕਮਾ ਸਾਰਾ ਉਹ ਵੀ ਚੌਵੀ ਘੰਟੇ ਅਵੇਲੇਬਲ ਹੈ ਜੀ। ਅਗਰ ਇਹ ਡਿਸਪੈਂਸਰੀ ਦੀ ਜ਼ਰੂਰਤ ਸਾਰੀ ਉੱਥੇ, ਉਹ ਵੀ ਤਿਆਰ ਹੈ ਜੀ। ਬਾਕੀ ਇਹਨਾਂ ਨੂੰ ਜੇ ਕੋਈ ਰਾਸ਼ਨ ਚਾਹੀਦਾ, ਉਹ ਵੀ ਹਰ ਵੇਲੇ ਤਿਆਰ ਹੈ ਜੀ। ਆ ਤੁਹਾਡੇ ਤੋਂ ਪੰਜ ਮਿੰਟ ਪਹਿਲਾਂ ਵੀ ਸੱਜਣ ਸਿੰਘ ਚੀਮਾ ਜੀ ਦਾ ਫੋਨ ਆਇਆ ਸੀਗਾ ਵੀ ਜੇ ਇਹਨਾਂ ਨੂੰ ਪੁੱਛੋ ਹੋਰ ਰਾਸ਼ਨ ਚਾਹੀਦਾ ਤਾਂ ਟਰਾਲੀ ਆਪਾਂ ਰਾਸ਼ਨ ਦੀ ਹੋਰ ਭੇਜ ਦਿੰਦੇ ਆ। ਹਰ ਇੱਕ ਚੀਜ਼ ਦਾ ਅਰੇਂਜਮੈਂਟ ਹੈਗਾ ਜੀ, ਪੱਠੇ, ਚਾਰਾ, ਹਰ ਇੱਕ ਚੀਜ਼ ਹੈਗੀ ਹੈ। ਜੇ ਤੁਹਾਨੂੰ ਲੱਗਦਾ ਵੀ ਅਸੀਂ ਝੂਠ ਬੋਲ ਰਹੇ ਹਾਂ, ਆ ਸਾਰੀ ਸੰਗਤ ਬੈਠੀ, ਇਹਨਾਂ ਨੂੰ ਪੁੱਛੋ।
ਤੇ ਲਾਈਟ ਦਾ ਕਿੱਦਾਂ ਪ੍ਰਬੰਧ ਕੀਤਾ ਗਿਆ ਜੀ?
ਲਾਈਟ ਦਾ ਮੈਨੂੰ ਇਹਨਾਂ ਨੇ ਹੁਣ ਦੱਸਿਆ ਵਾ ਜੀ, ਆਪਾਂ ਐਸਡੀਓ ਸਾਹਿਬ ਨਾਲ ਗੱਲ ਕਰ ਲਾਂਗੇ ਵੀ ਐਸਡੀਓ ਸਾਹਿਬ ਕੀ ਰੀਜ਼ਨ ਆ ਵੀ ਸ਼ਾਮ ਨੂੰ ਆਪਾਂ ਛੱਡ ਰਹੇ ਹਾਂ, ਦਿਨੇ ਨਹੀਂ ਛੱਡ ਰਹੇ, ਤਾਂ ਕੀ ਕਾਰਨ ਹੈ, ਉਹ ਮੈਂ ਤੁਹਾਨੂੰ ਉਹਨਾਂ ਨਾਲ ਗੱਲ ਕਰਕੇ ਫਿਰ ਦੱਸੂਗਾ ਜੀ।